ਸਾਥੀਓ, ਅੱਜ ਹਾਲਾਤ ਬੜੇ ਤਰਸਯੋਗ ਬਣ ਗਏ ਆ। ਸੀਡ ਫਾਰਮ ਦੇ ਇਲਾਕੇ 'ਚ ਖੜੇ ਆ ਜਿੱਥੇ ਅਬੋਹਰ ਐਸਸੀ ਭਾਈਚਾਰੇ ਦੇ ਲੋਕ ਜਿਹੜੇ ਜਿਹੜੇ ਜ਼ਮੀਨਾਂ ਸੱਤਰ ਸਾਲ ਤੋਂ ਬਾਅਦ ਇਹਨਾਂ ਨੇ ਜ਼ਮੀਨਾਂ ਨੂੰ ਉਪਜਾਊ ਬਣਾਇਆ, ਪਹਾੜਾਂ ਵਰਗੀਆਂ ਜ਼ਮੀਨਾਂ ਨੂੰ, ਤੇ ਅੱਜ ਇਹਨਾਂ ਦੀਆਂ ਜ਼ਮੀਨਾਂ ਪ੍ਰਸ਼ਾਸਨ, ਪੰਜਾਬ ਸਰਕਾਰ ਖੋਹ ਰਹੀ ਹੈ ਬਿਨਾਂ ਮੁਆਵਜ਼ੇ ਤੋਂ।
ਅਬੋਹਰ। ਬਿਨਾਂ ਮੁਆਵਜ਼ੇ।
ਤੇ ਇਹਨਾਂ ਨਾਲ ਬੜੇ ਮਾੜੀ ਗੱਲ ਕਹਾਂਗਾ ਵੀ ਐਸਸੀ ਭਾਈਚਾਰੇ ਦਾ ਕੋਈ ਬੰਦਾ ਆਗੂ ਨਹੀਂ ਖੜਿਆ। ਉਂਝ ਵੋਟਾਂ ਲੈਣੀਆਂ ਹੋਣ ਤਾਂ ਐਸਸੀ ਭਾਈਚਾਰਾ ਕਹਿੰਦੇ ਸਾਨੂੰ ਪਾਓ, ਸਾਨੂੰ ਪਾਓ, ਤੇ ਅੱਜ ਕਿੱਥੇ ਨੇ? ਤੇ ਜਥੇਬੰਦੀਆਂ ਵੀ ਢੰਗ ਨਾਲ ਨਹੀਂ ਇਹਨਾਂ ਨਾਲ ਖੜ ਲੀਆਂ। ਆਹ ਹਾਲਾਤ ਵਿਖਾ, ਮੈਂ ਕਹਾਂਗਾ ਵਿਖਾ ਦੇ ਸਾਰਾ ਕੈਮਰਾਮੈਨ, ਆਹ ਹਾਲਾਤ ਵਿਖਾ ਰਿਹਾ ਤੁਹਾਨੂੰ ਸੀਡ ਫਾਰਮ ਪੱਕਾ ਦੇ, ਜਿਹੜੀ ਇਹ ਜ਼ਮੀਨਾਂ ਤੇ ਬੁਲਡੋਜ਼ਰ ਪੀਲਾ ਪੰਜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਰੋਜ਼ ਕਰਦੇ ਆ ਨਾ, ਆਹ ਯੁੱਧ ਨਸ਼ਿਆਂ ਵਿਰੁੱਧ ਆਹ ਚੱਲ ਰਿਹਾ ਐਸਸੀ ਪਰਿਵਾਰਾਂ ਤੇ।
ਐਸਸੀ ਪਰਿਵਾਰਾਂ।
ਉਹ ਮੈਂ ਤੁਹਾਨੂੰ ਅਪੀਲ ਕਰਾਂਗਾ ਐਸਸੀ ਭਾਈਓ, ਦੂਜੇ ਤਾਂ ਆਉਣ ਨਾ ਆਉਣ, ਤੁਸੀਂ ਤਾਂ ਆ ਜਾਓ ਆਪਦੇ ਭਰਾਵਾਂ ਦੇ ਆ ਡੱਟ ਜਾਓ। ਧੰਨਵਾਦ।
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਕਰੋ ਸਿਆਪਾ ਹੈ ਹਾਏ, ਮਾਮਾ ਮਰ ਗਿਆ, ਮਾਮੀ ਨਹੀਂ ਕਰ ਗਿਆ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਹਾਏ ਹਾਏ, ਚਾਰ ਕਿੱਲੇ ਚ ਸੱਟ ਗਿਆ ਹੈ, ਮਾਰ ਕੁੱਟ ਗਿਆ ਹੈ, ਭਗਵੰਤ ਧੱਕਾ ਕਰਿਆ ਪੁਲਿਸ ਸਾਡੇ ਖੇਤ ਸਾਰੀ।
ਆ ਜਿਹੜੇ ਪਰਿਵਾਰ ਪਿੱਟ ਸਿਆਪਾ ਕਰ ਰਹੇ ਨੇ, ਆ ਪਰਿਵਾਰ ਅਬੋਹਰ ਤੋਂ ਸੀਡ ਫਾਰਮ ਦੇ ਪਰਿਵਾਰ ਨੇ ਜਿਹੜੇ ਸਾਰੇ ਐਸਸੀ ਨੇ, ਤੇ ਐਸਸੀ ਪਰਿਵਾਰਾਂ ਦੀਆਂ ਜ਼ਮੀਨਾਂ ਧੱਕੇ ਨਾਲ ਧੱਕੇ ਨਾਲ ਐਸਸੀ ਪਰਿਵਾਰਾਂ ਦੀਆਂ ਜ਼ਮੀਨਾਂ ਬਿਨਾਂ ਮੁਆਵਜ਼ੇ ਦਿੱਤਿਆਂ ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਵਾਲੀ ਆ ਛੱਡ ਕੇ ਨਿਕਲ ਰਹੀ ਏ। ਮੈਂ ਆਸ ਕਰਨਾ ਸਾਰੇ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਖੜਨਗੇ, ਤੇ ਜਿਹੜੇ ਆਂਹਦੇ ਨੇ ਐਸਸੀ ਕਮਿਸ਼ਨ ਵਾਲੇ ਵੀ ਅਸੀਂ ਆਪਦੇ ਐਸਸੀ ਪਰਿਵਾਰਾਂ ਨਾਲ ਖੜਨੇ ਆ, ਤੇ ਹੁਣ ਵੇਲਾ ਜੇ ਇਹਨਾਂ ਨਾਲ ਖੜ ਕੇ ਦਿਖਾਓ ਤਾਂ ਜੋ ਇਹਨਾਂ ਨਾਲ ਧੱਕਾ ਨਾ ਹੋਵੇ।
ਅਸੀਂ ਧਰਨੇ ਦੇ ਕੇ ਬੈਠੇ।
ਹਾਏ ਹਾਏ।